ਜਾਂ ਕਿਸੇ ਚੋਰੀ ਕਰੀ ਹੋਏ ਕਿ ਨਹੀਂ, ਜਿੱਦਾਂ ਨਿਆਣੇ ਕਰਦੇ ਆ, ਬਾਗ ਚੋਂ ਕੁਛ ਤੋੜ ਲਿਆ ਜਾਂ ਕਿਸੇ ਦਾ ਲੱਗਿਆ ਹੋਇਆ ਤੋੜ ਲਿਆ, ਉੱਦਾਂ ਕਰਿਆ ਕੁਛ ਤੁਸੀਂ?
ਸਾਡੇ ਨਾ ਪਿੰਡ ਦੇ ਅੰਦਰ ਕਿੰਨੂ, ਸੰਤਰੇ, ਇੱਧਰ ਸੰਤਰੇ ਵਗੈਰਾ ਜਿਵੇਂ ਨਾ ਕਿੰਨੂ ਬੜੇ ਹੁੰਦੇ ਨਾ ਉੱਧਰ।
ਹਾਂ ਹਾਂ,
ਸਾਡਾ ਪਿੰਡ ਮੰਨਿਆ ਹੈਗਾ ਸੀਗਾ, ਆਪਣੇ ਨਹੀਂ ਹੈਗੇ ਕਿੰਨੂ ਕਾਨੂੰ ਕਿਤੇ ਤੁਸੀਂ ਕਹਿ ਦੋ ਵੀ ਹੁਣ ਤਿਆਰੀ ਲੈ ਆਈ
ਇਹ ਕਹਿਣਾ ਤਾਂ ਹੈ ਤਾਂ ਮੈਂ
ਹੈ ਨਾ। ਤੇ ਪਿੰਡ ਦੇ ਅੰਦਰ ਕਾਫੀ ਮਤਲਬ ਨਾ ਚੌਧਰੀਆਂ ਦਾ ਪਿੰਡ ਹੈ ਤੇ ਉੱਥੇ ਮਤਲਬ ਕਿੰਨੂਆਂ ਦਾ ਵਧੀਆ। ਤੇ ਅਸੀਂ ਰਾਤ ਨੂੰ ਜਾਣਾ ਅੱਠ ਨੌ ਵਜੇ ਤੇ ਚਾਰ ਪੰਜ ਜਿੰਨੇ ਖਾਣੇ ਹੁੰਦੇ ਉਹ ਤੋੜ ਕੇ ਲੈ ਆਉਂਦੇ ਹੁੰਦੇ ਸੀਗੇ। ਪੰਜ ਛੇ ਬੰਦੇ ਸੀਗੇ ਅਸੀਂ। ਉਹਦੇ ਨਾਲ ਕੀ ਸੀਗਾ, ਇੱਕ ਬੰਦਾ ਸੀਗਾ, ਉਹ ਨਾ ਜਿੱਦਾਂ ਅਸੀਂ ਬਾਗ 'ਚ ਵੜੇ ਉਹ ਬੰਦਾ ਭੱਜ ਪਿਆ, ਭੱਜ ਪਿਆ ਤੇ ਮੈਂ ਕਹਿੰਦਾ ਵੀ ਤੂੰ ਉਹ ਭੱਜ, ਕਹਿਣਾ ਤਾਂ ਕੀ ਸੀਗਾ, ਉਹਦੇ ਨਾਲ ਹੀ ਅਸੀਂ ਸਾਰੇ ਭੱਜ ਗਏ। ਚਾਰ ਪੰਜ ਬੰਦੇ ਭੱਜੀ ਜਾ ਰਹੇ ਭੱਜੀ ਜਾ ਰਹੇ। ਹੁਣ ਕਹਿੰਦਾ ਤੂੰ ਕਦੋਂ ਭੱਜ ਰਿਹਾ? ਕਹਿੰਦਾ ਉੱਥੇ ਦੇਖਿਆ ਨਹੀਂ, ਉਹ ਉੱਥੇ ਤਾਂ ਬੰਦਾ ਖੜਾ ਸੀਗਾ, ਦੇਖੀ ਜਾਂਦਾ ਸੀ ਆਪਾਂ ਨੂੰ। ਮੈਂ ਕਿਹਾ ਉੱਥੇ ਟਾਹਲੀ ਟੁੱਟੀ ਹੋਈ ਸੀ, ਉਹ
ਟੈਲੀ ਨੂੰ ਦੇਖ
ਉਹ ਉਹ ਟਾਹਲੀ ਨੂੰ ਦੇਖ ਕੇ ਭੱਜਿਆ ਸੀ, ਉਹਨੂੰ ਦੇਖ ਕੇ ਭੱਜ ਗਏ ਸਾਰੇ, ਜਿੱਦਾਂ ਫਿਲਮਾਂ 'ਚ ਨਹੀਂ ਹੁੰਦਾ ਓਦਾਂ।
ਉਹ